ਤੋਂ ਪਹਿਲਾਂ ਮੈਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦਾ, ਮੀਡੀਆ ਦੇ ਸਾਰੇ ਪਲੇਟਫਾਰਮਸ ਦਾ ਧੰਨਵਾਦ ਕਰਦਾ ਹਾਂ। ਤੁਸੀਂ ਅੱਜ ਕਵਰੇਜ ਕਰਨ ਲਈ PSPCL ਦੇ ਸਾਡੇ ਮੁੱਖ ਦਫ਼ਤਰ GT road Khanna ਵਿਖੇ ਪਹੁੰਚੇ ਹੋ। ਮੈਂ ਅੱਜ ਤੁਹਾਨੂੰ ਦੋ ਖੁਸ਼ਖਬਰੀਆਂ ਦੇਣੀਆਂ ਨੇ, ਜਿਹੜੀਆਂ ਬਹੁਤ ਜ਼ਰੂਰੀ ਨੇ। ਪਹਿਲੀ ਖੁਸ਼ਖਬਰੀ ਤਾਂ ਇਹ ਹੈ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ 'ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਯੁਵਾ ਵਰਗ ਨੂੰ, ਯੰਗ ਜਨਰੇਸ਼ਨ ਨੂੰ ਸਰਕਾਰੀ ਨੌਕਰੀਆਂ ਜਿਹੜੀਆਂ ਦੇਣੀਆਂ ਨੇ, ਉਸ ਦੀ ਕੜੀ ਦੇ ਵਿੱਚ ਜੁੜਦੇ ਹੋਏ ਜਿੱਥੇ ਅਸੀਂ 61,000, 61,000 ਸਰਕਾਰੀ ਨੌਕਰੀਆਂ 4 ਸਾਲ 'ਚ ਦਿੱਤੀਆਂ, ਉੱਥੇ ਇੱਕ ਖੁਸ਼ੀ ਦੀ ਗੱਲ ਹੈ, ਜਿਹੜੀ ਬੜੀ ਜਿਹਨੂੰ ਕਹਿ ਲਓ ਵੀ ਮਾਣ ਵਾਲੀ ਗੱਲ ਹੈ ਕਿ ਸਾਡੇ ਖੰਨੇ ਦੇ ਵਿੱਚ PSPCL department ਦੇ ਵਿੱਚ ਲਾਈਨਮੈਨਾਂ ਦੀ ਬਹੁਤ ਵੱਡੀ ਘਾਟ ਸੀ। ਜਦੋਂ ਕਿਤੇ ਪ੍ਰੋਬਲਮ ਆ ਜਾਂਦੀ ਸੀ, ਕੋਈ ਬਿਜਲੀ ਦੀ ਫਲਕਚੁਏਸ਼ਨ ਆ ਜਾਂਦੀ ਸੀ, ਕੋਈ ਤਾਰ ਸੜ ਜਾਂਦੀ ਸੀ, ਕੋਈ ਫਿਊਜ਼ ਸੜ ਜਾਂਦਾ ਸੀ, ਸਾਡੇ ਕੋਲ ਸਟਾਫ ਨਹੀਂ ਸੀ ਹੁੰਦਾ ਪ੍ਰੋਪਰ, ਕਿਉਂਕਿ ਪਹਿਲਾਂ ਸਰਕਾਰਾਂ ਨੇ ਨਾ ਭਰਤੀ ਕੀਤੀ ਸੀ, ਰਿਟਾਇਰਮੈਂਟ ਹੋਈ ਜਾਂਦੀ ਸੀ, ਭਰਤੀ ਹੈ ਨਹੀਂ ਸੀ, ਬੜੀ ਦਿੱਕਤ ਆਉਂਦੀ ਸੀ। ਸੋ ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਕੋਲ ਟੋਟਲ 45 ਲਾਈਨਮੈਨ, 45 ਲਾਈਨਮੈਨਸ ਨੇ ਜਿਹੜੇ ਖੰਨੇ ਨੂੰ ਮਿਲ ਗਏ, ਜਿਹਦੇ ਵਿੱਚ ਅਪ੍ਰੈਂਟਿਸ ਲਾਈਨਮੈਨ ਨੇ ਜਿਹੜੇ ਉਹ 25 ਲਾਈਨਮੈਨ ਖੰਨੇ ਨੂੰ ਮਿਲ ਗਏ, ਜਿਹਦੇ ਵਿੱਚ ਉਹਨਾਂ ਨੇ 2/12/2025 ਨੂੰ ਜੁਆਇਨ ਕਰ ਲਿਆ ਆਪਣੀ ਜੁਆਇਨਿੰਗ, ਮਤਲਬ ਉਹਨਾਂ ਨੂੰ ਜੁਆਇਨਿੰਗ ਲੈਟਰ ਮਿਲ ਚੁੱਕਿਆ, ਉਹ ਆਪਣੀ ਡਿਊਟੀ ਤੇ ਆ ਚੁੱਕੇ ਨੇ। ਤੇ ਦੂਸਰਾ ਸਾਡੇ ਜਿਹੜੇ ਮੇਨ CRA 312/2025 ਅਧੀਨ ਸਾਡੇ ਜਿਹੜੇ ਲਾਈਨਮੈਨ ਜਿਹੜੇ ਸਾਡੇ ਜੁਆਇਨ ਕੀਤੇ ਨੇ, ਇਹਨਾਂ ਨੇ 28/11/2025 ਨੂੰ ਜੁਆਇਨ ਕਰ ਲਿਆ। ਇਹ 20 ਲਾਈਨਮੈਨ ਨੇ ਟੋਟਲ, ਔਰ ਇਹ ਜਿਹੜੇ ਸਾਡੇ ਲਾਈਨਮੈਨ ਟੋਟਲ ਹੁਣ 45 ਲਾਈਨਮੈਨ ਨੇ ਜਿਹੜੇ ਖੰਨੇ ਦੇ ਵਿੱਚ ਸਾਡੇ ਕੋਲ ਔਨ ਡਿਊਟੀ ਨੇ ਜਿਹੜੇ ਉਹ ਹਾਜ਼ਰ ਨੇ, ਨੰਬਰ 1। ਨੰਬਰ ਦੂਜੀ ਖੁਸ਼ਖਬਰੀ ਇਹ ਹੈ ਕਿ 8/10/2025 ਨੂੰ ਤੁਸੀਂ ਸਾਰੇ ਮੀਡੀਆ ਵਾਲੇ ਸਾਡੀ ਉਰੇ ਕਵਰੇਜ ਕਰਨ ਆਏ ਸੀ। ਅਸੀਂ ਇੱਕ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਅਸੀਂ ਇਹ ਕਿਹਾ ਸੀ ਵੀ ਅਸੀਂ 11 KVA ਦਾ ਜਿਹੜਾ ਸਾਡਾ ਪੀਰਖਾਨਾ ਫੀਡਰ ਹੈ, ਇਹਦੀ ਬਾਈਫਰਕੇਸ਼ਨ ਕਰ ਦਿਆਂਗੇ ਸਿਟੀ 2 ਫੀਡਰ ਦੀ। ਉਹਦੇ 'ਚ ਅਸੀਂ ਇੱਕ ਬੜਾ ਸ਼ਾਨਦਾਰ ਕੰਮ ਇਹ ਕਰਤਾ ਕਿ ਅਸੀਂ ਇਸ ਫੀਡਰ ਨੂੰ ਬਾਈਫਰਕੇਟ ਜਿਹੜਾ ਕਰਨ ਦਾ 25/10/2025 ਤੱਕ ਦਾ ਟੀਚਾ ਮਿੱਥਿਆ ਸੀ, ਸਾਨੂੰ ਇੱਕ ਮਹੀਨਾ ਇਹਦੇ 'ਚ ਫਾਲਤੂ ਜ਼ਰੂਰ ਲੱਗ ਗਿਆ, ਪਰ ਅਸੀਂ 25/11/2025 ਤੱਕ ਅਸੀਂ ਇਹ ਆਪਣਾ ਕੰਮ ਮੁਕੰਮਲ ਕਰਤਾ, ਜਿਹਦੇ ਤੋਂ ਬਾਅਦ ਚੋਂ ਇਹ ਸਾਰੀਆਂ ਏਰੀਏ, ਜਿਹਦੇ 'ਚ ਪ੍ਰੋਫੈਸਰ ਕਲੋਨੀ, ਮਾਸਟਰ ਕਲੋਨੀ, ਕੇਹਰ ਸਿੰਘ ਕਲੋਨੀ, ਜਗਤ ਕਲੋਨੀ, ਰਹੌਣ ਦਾ ਸਾਰਾ ਪਿੰਡ, ਲਲਹੇੜੀ ਰੋਡ ਪੈਟਰੋਲ ਪੰਪ ਵਾਲਾ ਸਾਰਾ ਏਰੀਆ, ਉਹ ਸਾਡਾ ਇਹ ਜਿਹੜਾ ਦੂਸਰੇ ਫੀਡਰ ਤੇ ਸ਼ਿਫਟ ਹੋ ਚੁੱਕਿਆ, ਨਵੀਂ ਲਾਈਨ ਤੇ ਸ਼ਿਫਟ ਹੋ ਚੁੱਕਿਆ, ਜਿਹੜੀ ਅਸੀਂ ਬਾਈਫਰਕੇਟ ਕੀਤੀ ਹੈ। ਇਹਦੇ ਨਾਲ ਸਾਰੀਆਂ ਜਿੰਨੀਆਂ ਫਲਕਚੁਏਸ਼ਨਸ ਨੇ, ਟ੍ਰਿਪਿੰਗਸ ਨੇ, ਜਿਹੜੀਆਂ ਗਰਮੀਆਂ 'ਚ ਆਉਣ ਵਾਲੀਆਂ ਹੈਵੀ ਲੋਡ ਦੀਆਂ ਪ੍ਰੋਬਲਮਸ ਹੁੰਦੀਆਂ, ਉਹ ਹੁਣ ਨਹੀਂ ਆਉਣਗੀਆਂ। ਇਹ ਵੱਡੀਆਂ ਦੋ ਖੁਸ਼ਖਬਰੀਆਂ ਨੇ। ਇਸ ਤੋਂ ਪਹਿਲਾਂ ਵੀ ਅਸੀਂ ਤੁਹਾਨੂੰ ਇਹ ਕਈ ਖੁਸ਼ਖਬਰੀਆਂ PSPCL ਦੇ ਮਾਧਿਅਮ ਦੇ ਰਾਹੀਂ ਦੇ ਚੁੱਕੇ ਹਾਂ। ਮੈਂ ਇੱਕ ਵਾਰ ਤੋਂ ਫੇਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਆਪਣੇ PSPCL ਦੇ ਸਾਡੇ ਸੀਨੀਅਰ ਅਫਸਰ, ਜਿਹਦੇ ਵਿੱਚ ਮੇਰੇ ਨਾਲ ਲੈਫਟ ਹੈਂਡ ਸਾਈਡ ਤੇ ਬੈਠੇ SE Khanna Sardar Sukhjit Singh ji ਦਾ ਔਰ ਸੀਨੀਅਰ ਐਕਸੀਅਨ ਖੰਨਾ ਅਮਨ ਗੁਪਤਾ ਜੀ ਦਾ, ਇਹਨਾਂ ਦਾ ਵੀ ਮੈਂ ਉਰੇ ਸ਼ਲਾਘਾ ਕਰਦਾ ਹਾਂ, ਕਿਉਂਕਿ ਇਹ ਜਿਹੜੇ ਕੰਮ ਹੁੰਦੇ ਨੇ, ਜਦੋਂ ਤੱਕ ਅਫਸਰਸ਼ਾਹੀ ਪੂਰੀ ਡੈਡੀਕੇਟਲੀ ਕੰਮ ਨਾ ਕਰੇ, ਇਹ ਚੀਜ਼ਾਂ ਨੇਪਰੇ ਨਹੀਂ ਚੜ੍ਹਦੀਆਂ। ਸੋ ਸਾਡੀ ਜਿਹੜੀ ਪੂਰੀ ਟੀਮ ਹੈ, ਇਹ ਡੈਡੀਕੇਟਲੀ ਲੱਗੀ ਹੋਈ ਹੈ, ਕਿਉਂਕਿ ਸਾਡਾ ਇੱਕੋ ਟੀਚਾ ਹੈ, ਇੱਕੋ ਹੀ ਪਰਪਸ ਹੈ ਕਿ ਆਪਣੇ ਏਰੀਏ ਨੂੰ, ਆਪਣੇ ਪੰਜਾਬ ਨੂੰ, ਆਪਣੇ ਖੰਨੇ ਨੂੰ ਨੰਬਰ ਵਧੀਆ ਇੱਕ ਬਣਾ ਕੇ ਔਰ ਉਰੇ ਦੀਆਂ ਜਿਹੜੀਆਂ ਬੇਸਿਕ ਸਹੂਲਤਾਂ ਨੇ, ਉਹ ਸਾਰੀਆਂ ਪ੍ਰੋਵਾਈਡ ਕਰਾਂਗੇ। ਬਹੁਤ ਬਹੁਤ ਧੰਨਵਾਦ।
Thank you sir.